ਕੀ ਤੁਹਾਡਾ?
ਸਾਗਰ ਭਾਈ।
ਇਹ ਤੁਹਾਨੂੰ ਕਹਿ ਰਹੇ ਆ ਫੋਨ ਖੋਇਆ, ਆਰੋਪ ਲਾ ਰਹੇ ਤੁਹਾਡੇ ਉੱਤੇ।
ਕੌਣ ਭਾਈ?
ਆਹ ਕਹਿ ਰਹੇ ਤੁਹਾਡੇ ਸਾਹਮਣੇ।
ਹਾਂਜੀ ਭਾਈ।
ਖੋਇਆ ਫੋਨ?
ਹਾਂਜੀ ਭਾਈ।
ਕਿਉਂ ਖੋਨੇ ਫੋਨ?
ਗਲਤੀ ਹੋ
ਨਹੀਂ ਖੋਨੇਗਾ ਤੋਂ?
ਗਲਤੀ ਹੋ ਗਈ ਭਾਈ।
ਗਲਤੀ ਤਾਂ ਹੋ ਗਈ।
ਗਲਤੀ ਹੋ ਗਈ।
ਫੋਨ ਫੋਨ ਨਸ਼ਾ ਕਰਦੇ ਹੋ ਕੋਈ ਹੈ?
ਕਾਲਾ ਨਸ਼ਾ ਕਰਦਾ?
ਕਿਹੜਾ ਨਸ਼ਾ ਕਰਦੇ?
ਚਿੱਟਾ ਪੀਂਦਾ।
ਚਿੱਟਾ ਪੀਂਦੇ ਹੋ?
ਚਿੱਟਾ ਪੀਂਦੇ ਹੋ? ਕਿੱਥੋਂ ਲੈਣੇ ਚਿੱਟਾ?
ਹਾਂਜੀ।
ਦੋਨੇ ਜਣੇ ਪੀਂਦੇ ਚਿੱਟਾ?
ਨਹੀਂ, ਮੈਂ ਪੀਂਦਾ, ਮੈਨੂੰ ਆਪਣਾ ਉਹ ਮੇਰੇ ਨਾਲ ਹੀ ਰਹਿੰਦੇ।
ਉਹ ਕੀ ਲੱਗਦੇ ਤੁਹਾਡੇ?
ਕੌਣ ਆ?
ਕੀ ਲੱਗਦੇ ਤੁਹਾਡੇ?
ਮੇਰੇ ਭਾਬੀ ਲੱਗਦੇ ਜੀ।
ਭਾਬੀ ਲੱਗਦੇ ਆ, ਤੇ ਨਾਲ ਉਹ ਵੀ ਵਾਰਦਾਤਾਂ ਕਰਦੇ ਲੁੱਟਾਂ ਖੋਹਾਂ, ਤੇ ਉਹ ਕਾਹਤੋਂ ਆਏ ਤੁਹਾਡੇ ਨਾਲ?
ਨਹੀਂ ਜੀ ਭਾਈ।
ਭਾਜੀ, ਮੈਂ ਨਾਲ ਆਈ ਸੀ ਦਵਾਈ ਲੈਣ, ਮੈਨੂੰ ਨਹੀਂ ਪਤਾ।
ਫੇਸ ਕਵਰ ਕਰੋ, ਫੇਸ ਕਵਰ ਕਰੋ ਪਹਿਲਾਂ।
ਫੇਸ ਕਵਰ ਕਰੋ ਤੁਸੀਂ ਆਪਣਾ।
ਫੇਸ ਕਵਰ ਕਰ।
ਮੈਂ ਭਾਜੀ ਦਵਾਈ ਲੈਣ ਆਈ ਸੀ ਨਾਲ।
ਕੀ ਨਾਮ ਕੀ ਤੁਹਾਡਾ?
ਮੇਰਾ ਨਿਸ਼ਾ ਸ਼ਾਲੂ।
ਨਿਸ਼ਾ ਚਾਲੂ।
ਸ਼ਾਲੂ।
ਕੀ ਗੱਲਬਾਤ ਕੀ ਹੋਈ ਆ, ਕਿਉਂ ਤੁਹਾਨੂੰ ਫੜਿਆ ਇੱਥੇ?
ਸਰ, ਇਹ ਨਾ ਮੈਨੂੰ ਤੇ ਪਤਾ ਵੀ ਨਹੀਂ ਸੀਗਾ ਕਿ ਫੋਨ ਨੂੰ ਇਹਨੇ ਹੱਥ ਮਾਰਿਆ ਤੇ ਇਹ ਮੈਨੂੰ ਨਹੀਂ ਪਤਾ ਕਿ ਇਹਨੇ ਫੋਨ ਨੂੰ ਹੱਥ ਮਾਰਿਆ।
ਉੱਚੀ ਬੋਲੋ ਥੋੜਾ। ਹਾਂ,
ਮੈਂ ਤੇ ਬਾਜ਼ਾਰ ਆਈ ਸੀ ਦਵਾਈ ਲੈਣ ਇੱਥੋਂ ਤੇ
ਆ ਤੁਹਾਨੂੰ ਪਤਾ ਨਹੀਂ ਇਹਨੇ ਫੋਨ ਨੂੰ ਹੱਥ ਮਾਰਿਆ, ਤੁਸੀਂ ਪਿੱਛੇ ਬੈਠੇ, ਤੁਹਾਨੂੰ ਪਤਾ ਹੀ ਨਹੀਂ ਲੱਗਾ। ਦਵਾਈ ਕਿੱਥੇ, ਕਿਹੜੀ ਦਵਾਈ ਲਈ ਦਿਖਾਓ।
ਦਵਾਈ ਲੈਣੀ ਸੀਗੀ ਅਜੇ ਮੈਂ।
ਕਿੱਥੋਂ ਲੈਣੀ ਸੀ ਦਵਾਈ?
ਆਹ ਨਾਲ ਜਿਹੜਾ ਨਾਰੀ ਨਿਕੇਤਨ ਹੈਗਾ ਵਾ, ਜਿਹੜਾ ਨਾਰੀ ਨਿਕੇਤਨ ਇੱਥੇ ਹੈ ਨੀ, ਹੋਮੋਪੈਥਿਕ ਦੀ ਦਵਾਈ ਦਿੰਦੇ।
ਹਾਂਜੀ, ਕੌਣ ਦਿੰਦਾ ਹੋਵੇ ਪੈਸੇ? ਕਾਹਦੀ ਪ੍ਰੋਬਲਮ ਆ ਤੁਹਾਨੂੰ?
ਪ੍ਰੋਬਲਮ ਮੇਰੇ ਨਾਲ ਲੱਤਾਂ ਤੇ ਨੀਲ ਪੈਂਦੇ ਆ।
ਕੀ ਕਹਿੰਦੇ?
ਨੀਲ ਪੈਂਦੇ ਆ।
ਉਹ ਕਿੱਦਾਂ ਕਹਿੰਦੇ ਚਿੱਟਾ ਲਾਉਂਦੇ ਅਸੀਂ।
ਨਹੀਂ, ਮੈਂ ਚਿੱਟਾ ਲਾਉਂਦਾ
ਮੈਂ ਨਹੀਂ।
ਉਹ ਭਾਈ ਕਹਿੰਦੇ
ਭਾਈ, ਮੈਂ ਆਪਣੀ ਗੱਲ ਕਰਦਾ।
ਹਾਂ, ਤੇ ਤੁਹਾਨੂੰ ਪਤਾ, ਤੁਹਾਨੂੰ ਸ਼ਰਮ ਹੀ ਆਣੀ ਥੋੜੀ ਉਹਦੀ ਭਾਬੀ ਤੁਹਾਡੇ ਨਾਲ ਆ ਤੇ ਮਗਰੋਂ ਤੁਸੀਂ ਲੁੱਟਾਂ ਖੋਹਾਂ ਕਰੀ ਜਾਂਦੇ ਹੋ। ਕੀ ਰਲੇ ਹੋ ਦੋਨੇ ਜਾਣੇ?
ਕਿ ਕਿੱਥੇ ਰਹਿੰਦੇ, ਕਿੱਥੇ ਭਾਈ ਆਪਾਂ?
ਬਸਤੀ ਦਾਨਿਸ਼ਮੰਦਾ ਭਾਈ।
ਬਸਤੀ ਦਾਨਿਸ਼ਮੰਦ ਰਹਿੰਦੇ ਹੋ?
ਦਾਨਸ਼ਮੰਦਾ ਕਿੱਥੇ ਕਰਕੇ ਰਹਿੰਦੇ ਹੋ?
ਕਿੱਥੇ ਕਰਕੇ?
ਨਿਊ ਸ਼ਿਵਾਜੀ ਨਗਰ।
ਕੀ ਨਾਮ ਹੈ ਬਾਪ ਘਰ ਦਾ?
ਨਾਮ ਕੀ ਆਪਣਾ?
ਨਾਮ ਕੀ ਕੀ ਆ?
ਤੇ ਮੇਰੇ ਡੈਡੀ ਦਾ ਨਾਂ ਰਾਮ ਲਵਾਇਆ ਜੀ।
ਪਤਾ ਉਹਨਾਂ ਨੂੰ ਲੁੱਟਾਂ ਖੋਹਾਂ ਕਰਦੇ ਹੋ ਹੈ?
ਨਹੀਂ ਭਾਈ।
ਨਹੀਂ, ਵੈਸੇ ਬੜੀ ਵਧੀਆ ਗੱਲ ਆ, ਲੁੱਟਾਂ ਖੋਹਾਂ ਕਰਨੀ ਵਧੀਆ ਗੱਲ ਆ, ਫੇਰ ਕਾਹਤੋਂ ਕਰਦੇ ਹੋ? ਕੀ ਤੁਹਾਡਾ?
ਨਾ
ਸਾਗਰ ਭਾਈ।
ਇਹ ਤੁਹਾਨੂੰ ਕਹਿ ਰਹੇ ਆ ਫੋਨ ਖੋਇਆ, ਆਰੋਪ ਲਾ ਰਹੇ ਤੁਹਾਡੇ ਉੱਤੇ।
ਕੌਣ ਭਾਈ?
ਆਹ ਕਹਿ ਰਹੇ ਤੁਹਾਡੇ ਸਾਹਮਣੇ।
ਭਾਜੀ, ਮੇਰੇ ਤਿੰਨ
ਖੋਇਆ ਫੋਨ?
ਹਾਂਜੀ ਭਾਈ।
ਕਿਉਂ ਖੋਨੇ ਫੋਨ?
ਗਲਤੀ ਹੋ
ਨਹੀਂ ਖੋਨੇਗਾ ਤੋਂ?
ਗਲਤੀ ਹੋ ਗਈ ਭਾਈ।
ਗਲਤੀ ਤਾਂ ਹੋ ਗਈ।
ਗਲਤੀ ਹੋ ਗਈ।
ਫੋਨ ਫੋਨ ਨਸ਼ਾ ਕਰਦੇ ਹੋ ਕੋਈ ਹੈ?
ਕਾਲਾ ਨਸ਼ਾ ਕਰਦਾ?
ਕਿਹੜਾ ਨਸ਼ਾ ਕਰਦੇ?
ਚਿੱਟਾ ਪੀਂਦਾ।
ਚਿੱਟਾ ਪੀਂਦੇ ਹੋ?
ਚਿੱਟਾ ਪੀਂਦੇ ਹੋ? ਕਿੱਥੋਂ ਲੈਣੇ ਚਿੱਟਾ?
ਹਾਂਜੀ।
ਦੋਨੇ ਜਣੇ ਪੀਂਦੇ ਚਿੱਟਾ?
ਨਹੀਂ, ਮੈਂ ਪੀਂਦਾ, ਮੈਨੂੰ ਆਪਣਾ ਉਹ ਮੇਰੇ ਨਾਲ ਹੀ ਰਹਿੰਦੇ।
ਉਹ ਕੀ ਲੱਗਦੇ ਤੁਹਾਡੇ?
ਕੌਣ ਆ?
ਕੀ ਲੱਗਦੇ ਤੁਹਾਡੇ?
ਮੇਰੇ ਭਾਬੀ ਲੱਗਦੇ ਜੀ।
ਭਾਬੀ ਲੱਗਦੇ ਆ, ਤੇ ਨਾਲ ਉਹ ਵੀ ਵਾਰਦਾਤਾਂ ਕਰਦੇ ਲੁੱਟਾਂ ਖੋਹਾਂ, ਤੇ ਉਹ ਕਾਹਤੋਂ ਆਏ ਤੁਹਾਡੇ ਨਾਲ?
ਨਹੀਂ ਜੀ ਭਾਈ।
ਭਾਜੀ, ਮੈਂ ਨਾਲ ਆਈ ਸੀ ਦਵਾਈ ਲੈਣ, ਮੈਨੂੰ ਨਹੀਂ ਪਤਾ।
ਫੇਸ ਕਵਰ ਕਰੋ, ਫੇਸ ਕਵਰ ਕਰੋ ਪਹਿਲਾਂ।
ਫੇਸ ਕਵਰ ਕਰੋ ਤੁਸੀਂ ਆਪਣਾ।
ਫੇਸ ਕਵਰ ਕਰ।
ਮੈਂ ਭਾਜੀ ਦਵਾਈ ਲੈਣ ਆਈ ਸੀ ਨਾਲ।
ਕੀ ਨਾਮ ਕੀ ਤੁਹਾਡਾ?
ਮੇਰਾ ਨਿਸ਼ਾ ਸ਼ਾਲੂ।
ਨਿਸ਼ਾ ਚਾਲੂ।
ਸ਼ਾਲੂ।
ਕੀ ਗੱਲਬਾਤ ਕੀ ਹੋਈ ਆ, ਕਿਉਂ ਤੁਹਾਨੂੰ ਫੜਿਆ ਇੱਥੇ?
ਸਰ, ਇਹ ਨਾ ਮੈਨੂੰ ਤੇ ਪਤਾ ਵੀ ਨਹੀਂ ਸੀਗਾ ਕਿ ਫੋਨ ਨੂੰ ਇਹਨੇ ਹੱਥ ਮਾਰਿਆ ਤੇ ਇਹ ਮੈਨੂੰ ਨਹੀਂ ਪਤਾ ਕਿ ਇਹਨੇ ਫੋਨ ਨੂੰ ਹੱਥ ਮਾਰਿਆ।
ਉੱਚੀ ਬੋਲੋ ਥੋੜਾ। ਹਾਂ,
ਮੈਂ ਤੇ ਬਾਜ਼ਾਰ ਆਈ ਸੀ ਦਵਾਈ ਲੈਣ ਇੱਥੋਂ ਤੇ
ਆ ਤੁਹਾਨੂੰ ਪਤਾ ਨਹੀਂ ਇਹਨੇ ਫੋਨ ਨੂੰ ਹੱਥ ਮਾਰਿਆ, ਤੁਸੀਂ ਪਿੱਛੇ ਬੈਠੇ, ਤੁਹਾਨੂੰ ਪਤਾ ਹੀ ਨਹੀਂ ਲੱਗਾ। ਦਵਾਈ ਕਿੱਥੇ, ਕਿਹੜੀ ਦਵਾਈ ਲਈ ਦਿਖਾਓ।
ਦਵਾਈ ਲੈਣੀ ਸੀਗੀ ਅਜੇ ਮੈਂ।
ਕਿੱਥੋਂ ਲੈਣੀ ਸੀ ਦਵਾਈ?
ਆਹ ਨਾਲ ਜਿਹੜਾ ਨਾਰੀ ਨਿਕੇਤਨ ਹੈਗਾ ਵਾ, ਜਿਹੜਾ ਨਾਰੀ ਨਿਕੇਤਨ ਇੱਥੇ ਹੈ ਨੀ, ਹੋਮੋਪੈਥਿਕ ਦੀ ਦਵਾਈ ਦਿੰਦੇ।
ਹਾਂਜੀ, ਕੌਣ ਦਿੰਦਾ ਹੋਵੇ ਪੈਸੇ? ਕਾਹਦੀ ਪ੍ਰੋਬਲਮ ਆ ਤੁਹਾਨੂੰ?
ਪ੍ਰੋਬਲਮ ਮੇਰੇ ਨਾਲ ਲੱਤਾਂ ਤੇ ਨੀਲ ਪੈਂਦੇ ਆ।
ਕੀ ਕਹਿੰਦੇ?
ਨੀਲ ਪੈਂਦੇ
ਉਹ ਕਿੱਦਾਂ ਕਹਿੰਦੇ ਚਿੱਟਾ ਲਾਉਂਦੇ ਆ?
ਨਹੀਂ, ਮੈਂ ਚਿੱਟਾ ਲਾਉਂਦਾ
ਮੈਂ ਨਹੀਂ।
ਉਹ ਭਾਈ ਕਹਿੰਦੇ।
ਭਾਈ, ਮੈਂ ਆਪਣੀ ਗੱਲ ਕਰਦਾ।
ਹਾਂ, ਤੇ ਤੁਹਾਨੂੰ ਪਤਾ, ਤੁਹਾਨੂੰ ਸ਼ਰਮ ਹੀ ਆਣੀ ਥੋੜੀ ਉਹਦੀ ਭਾਬੀ ਤੁਹਾਡੇ ਨਾਲ ਆ ਤੇ ਮਗਰੋਂ ਤੁਸੀਂ ਲੁੱਟਾਂ ਖੋਹਾਂ ਕਰੀ ਜਾਂਦੇ ਹੋ। ਤੁਸੀਂ ਰਲੇ ਹੋ ਦੋਨੇ ਜਾਣੇ।
ਕਿੱਥੇ ਰਹਿੰਦੇ, ਕਿੱਥੇ ਭਾਈ ਆਪਾਂ?
ਬਸਤੀ ਦਾਨਿਸ਼ਮੰਦਾ ਭਾਈ,
ਬਸਤੀ ਦਾਨਿਸ਼ਮੰਦ ਰਹਿੰਦੇ ਹੋ?
ਦਾਨਸ਼ਮੰਦਾ ਕਿੱਥੇ ਕਰਕੇ ਰਹਿੰਦੇ ਹੋ?
ਕਿੱਥੇ ਕਰਕੇ?
ਨਿਊ ਸ਼ਿਵਾਜੀ ਨਗਰ।
ਕੀ ਨਾਮ ਹੈ ਬਾਪ ਘਰ ਦਾ?
ਨਾਮ ਕੀ ਆਪਣਾ?
ਨਾਮ ਕੀ ਕੀ ਆ?
ਤੇ ਮੇਰੇ ਡੈਡੀ ਦਾ ਨਾਂ ਰਾਮ ਲਵਾਇਆ ਜੀ।
ਪਤਾ ਉਹਨਾਂ ਨੂੰ ਲੁੱਟਾਂ ਖੋਹਾਂ ਕਰਦੇ ਹੋ ਹੈ?
ਨਹੀਂ ਭਾਈ।
ਨਹੀਂ, ਵੈਸੇ ਬੜੀ ਵਧੀਆ ਗੱਲ ਆ, ਲੁੱਟਾਂ ਖੋਹਾਂ ਕਰਨੀ ਵਧੀਆ ਗੱਲ ਆ, ਫੇਰ ਕਾਹਤੋਂ ਕਰਦੇ ਹੋ? ਕੀ ਤੁਹਾਡਾ
ਨਾ।
ਸਾਗਰ ਭਾਈ।
ਇਹ ਤੁਹਾਨੂੰ ਕਹਿ ਰਹੇ ਆ ਫੋਨ ਖੋਇਆ, ਆਰੋਪ ਲਾ ਰਹੇ ਤੁਹਾਡੇ ਉੱਤੇ।
ਕੌਣ ਭਾਈ?
ਆਹ ਕਹਿ ਰਹੇ ਤੁਹਾਡੇ ਸਾਹਮਣੇ।
ਭਾਜੀ, ਮੇਰੇ ਤਿੰਨ
ਖੋਇਆ ਫੋਨ?
ਹਾਂਜੀ ਭਾਈ।
ਕਿਉਂ ਖੋਨੇ ਫੋਨ?
ਗਲਤੀ ਹੋ ਗਈ,
ਨਹੀਂ, ਖੋਨੇ ਕਾਹਤੋਂ?
ਗਲਤੀ ਹੋ ਗਈ ਭਾਈ।
ਗਲਤੀ ਤਾਂ ਹੋ ਗਈ।
ਗਲਤੀ ਹੋ ਗਈ।
ਫੋਨ ਖੋਨ ਨਸ਼ਾ ਕਰਦੇ ਹੋ ਕੋਈ ਹੈ?
ਕਾਲਾ ਨਸ਼ਾ ਕਰਦਾ?
ਕਿਹੜਾ ਨਸ਼ਾ ਕਰਦੇ ਹੋ?
ਚਿੱਟਾ ਪੀਂਦਾ।
ਚਿੱਟਾ ਪੀਂਦੇ ਹੋ?
ਚਿੱਟਾ ਪੀਂਦੇ ਹੋ? ਕਿੱਥੋਂ ਲੈਣੇ ਚਿੱਟਾ?
ਹਾਂਜੀ।
ਦੋਨੇ ਜਣੇ ਪੀਂਦੇ ਚਿੱਟਾ?
ਨਹੀਂ, ਮੈਂ ਪੀਂਦਾ, ਮੈਨੂੰ ਆਪਣਾ ਪਤਾ।
ਉਹ ਕੀ ਲੱਗਦੇ ਤੁਹਾਡੇ?
ਉਹ ਮੇਰੇ ਨਾਲ ਹੀ ਰਹਿੰਦੇ,
ਕੌਣ ਆ?
ਕੀ ਲੱਗਦੇ ਤੁਹਾਡੇ?
ਮੇਰੇ ਭਾਬੀ ਲੱਗਦੇ।
ਭਾਬੀ ਲੱਗਦੇ ਆ, ਤੇ ਨਾਲ ਉਹ ਵੀ ਵਾਰਦਾਤਾਂ ਕਰਦੇ ਲੁੱਟਾਂ ਖੋਹਾਂ, ਤੇ ਉਹ ਕਾਹਤੋਂ ਆਏ ਤੁਹਾਡੇ ਨਾਲ?
ਨਹੀਂ ਜੀ ਭਾਈ,
ਭਾਜੀ, ਮੈਂ ਨਾਲ ਆਈ ਸੀ ਦਵਾਈ ਲੈਣ, ਮੈਨੂੰ ਨਹੀਂ ਪਤਾ।
ਫੇਸ ਕਵਰ ਕਰੋ, ਫੇਸ ਕਵਰ ਕਰੋ ਪਹਿਲਾਂ।
ਫੇਸ ਕਵਰ ਕਰੋ ਤੁਸੀਂ ਆਪਣਾ।
ਫੇਸ ਕਵਰ ਕਰ।
ਮੈਂ ਭਾਜੀ ਦਵਾਈ ਲੈਣ ਆਈ ਸੀ ਨਾਲ।
ਕੀ ਨਾਮ ਕੀ ਤੁਹਾਡਾ?
ਮੇਰਾ ਨਿਸ਼ਾ ਸ਼ਾਲੂ।
ਨਿਸ਼ਾ ਚਾਲੂ।
ਸ਼ਾਲੂ।
ਕੀ ਗੱਲਬਾਤ ਕੀ ਹੋਈ ਆ, ਕਿਉਂ ਤੁਹਾਨੂੰ ਫੜਿਆ ਇੱਥੇ?
ਸਰ, ਇਹ ਨਾ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਵੀ ਫੋਨ ਨੂੰ ਇਹਨੇ ਹੱਥ ਮਾਰਿਆ ਤੇ ਮੈਨੂੰ ਨਹੀਂ ਪਤਾ ਕਿ ਇਹਨੇ ਫੋਨ ਨੂੰ ਹੱਥ ਮਾਰਿਆ।
ਉੱਚੀ ਬੋਲੋ ਥੋੜਾ। ਹਾਂ,
ਮੈਂ ਤੇ ਬਾਜ਼ਾਰ ਆਈ ਸੀ ਦਵਾਈ ਲੈਣ ਇੱਥੋਂ ਤੇ
ਆ ਤੁਹਾਨੂੰ ਪਤਾ ਨਹੀਂ ਇਹਨੇ ਫੋਨ ਨੂੰ ਹੱਥ ਮਾਰਿਆ, ਤੁਸੀਂ ਪਿੱਛੇ ਬੈਠੇ, ਤੁਹਾਨੂੰ ਪਤਾ ਹੀ ਨਹੀਂ ਲੱਗਾ। ਦਵਾਈ ਕਿੱਥੇ, ਕਿਹੜੀ ਦਵਾਈ ਲਈ ਦਿਖਾਓ।
ਦਵਾਈ ਲੈਣੀ ਸੀਗੀ ਅਜੇ ਮੈਂ।
ਕਿੱਥੋਂ ਲੈਣੀ ਸੀ ਦਵਾਈ?
ਆਹ ਨਾਲ ਜਿਹੜਾ ਨਾਰੀ ਨਿਕੇਤਨ ਹੈਗਾ ਵਾ, ਜਿਹੜਾ ਨਾਰੀ ਨਿਕੇਤਨ ਇੱਥੇ ਹੈ ਨੀ, ਹੋਮੋਪੈਥਿਕ ਦੀ ਦਵਾਈ ਦਿੰਦੇ।
ਹਾਂਜੀ, ਕੌਣ ਦਿੰਦਾ ਹੋਵੇ ਪੈਸੇ? ਕਾਹਦੀ ਪ੍ਰੋਬਲਮ ਆ ਤੁਹਾਨੂੰ?
ਪ੍ਰੋਬਲਮ ਮੇਰੇ ਨਾਲ ਲੱਤਾਂ ਤੇ ਨੀਲ ਪੈਂਦੇ ਆ, ਨੀਲ ਪੈਂਦੇ ਆ।
ਕੀ ਕਹਿੰਦੇ? ਉਹ ਕਿੱਦਾਂ ਕਹਿੰਦੇ ਚਿੱਟਾ ਲਾਉਂਦੇ ਆ।
ਨਹੀਂ, ਮੈਂ ਚਿੱਟਾ ਲਾਉਂਦਾ
ਮੈਂ ਨਹੀਂ।
ਉਹ ਭਾਈ ਕਹਿੰਦੇ।
ਭਾਈ, ਮੈਂ ਆਪਣੀ ਗੱਲ ਕਰਦਾ।
ਹਾਂ, ਤੇ ਤੁਹਾਨੂੰ ਪਤਾ, ਤੁਹਾਨੂੰ ਸ਼ਰਮ ਹੀ ਆਣੀ ਥੋੜੀ ਉਹਦੀ ਭਾਬੀ ਤੁਹਾਡੇ ਨਾਲ ਆ ਤੇ ਮਗਰੋਂ ਤੁਸੀਂ ਲੁੱਟਾਂ ਖੋਹਾਂ ਕਰੀ ਜਾਂਦੇ ਹੋ। ਤੁਸੀਂ ਰਲੇ ਹੋ ਦੋਨੇ ਜਾਣੇ।
ਕਿ ਕਿੱਥੇ ਰਹਿੰਦੇ, ਕਿੱਥੇ ਭਾਈ ਆਪਾਂ?
ਬਸਤੀ ਦਾਨਿਸ਼ਮੰਦਾ ਭਾਈ,
ਬਸਤੀ ਦਾਨਿਸ਼ਮੰਦ ਰਹਿੰਦੇ ਹੋ?
ਦਾਨਸ਼ਮੰਦਾ ਕਿੱਥੇ ਕਰਕੇ ਰਹਿੰਦੇ ਹੋ?
ਕਿੱਥੇ ਕਰਕੇ?
ਨਿਊ ਸ਼ਿਵਾਜੀ ਨਗਰ।
ਕੀ ਨਾਮ ਹੈ ਬਾਪ ਘਰ ਦਾ?
ਨਾਮ ਕੀ ਆਪਣਾ?
ਨਾਮ ਕੀ ਕੀ ਆ?
ਤੇ ਮੇਰੇ ਡੈਡੀ ਦਾ ਨਾਂ ਰਾਮ ਲਵਾਇਆ ਜੀ।
ਪਤਾ ਉਹਨਾਂ ਨੂੰ ਲੁੱਟਾਂ ਖੋਹਾਂ ਕਰਦੇ ਹੋ ਹੈ? ਨਹੀਂ, ਵੈਸੇ ਬੜੀ ਵਧੀਆ ਗੱਲ ਆ, ਲੁੱਟਾਂ ਖੋਹਾਂ ਕਰਨੀ ਵਧੀਆ ਗੱਲ ਆ, ਫੇਰ ਕਾਹਤੋਂ ਕਰਦੇ ਹੋ?
ਨਾਂ ਕੀ ਆਪਣਾ?
ਮੇਰਾ ਨਾਮ ਰਕੇਸ਼ ਕੁਮਾਰ ਹੈ, ਮੈਂ ਇੱਥੇ ਸ਼ੂਜ਼ ਵਾਲੀ ਸ਼ੋਰੂਮ 'ਚ ਕੰਮ ਕਰਨਾ ਵਾ।
ਕੀ ਭਾਈ ਮਾਮਲਾ ਕੀ ਹੈ ਜੀ?
ਹਾਂਜੀ, ਮਾਮਲਾ ਚੋਰੀ ਪਾਈ ਹੈ, ਮੇਰੇ ਹੱਥੋਂ ਦੋਨੇ ਇਹਨੇ ਹੱਥੋਂ ਮੇਰੇ ਫੋਨ ਖੋ ਕੇ ਦੌੜੇ ਨੇ।
ਮਾਮਲਾ ਕੀ ਹੈ? ਅੱਛਾ ਜੀ, ਤੇ ਫੜਿਆ?
ਮੈਂ ਇਹਨਾਂ ਦੇ ਪਿੱਛੇ ਆ ਕੇ ਦੌੜਿਆ, ਮੈਂ ਇਹਨਾਂ ਨੂੰ ਇੱਥੇ ਬਿਲਕੁਲ ਸੈਂਟਰ ਜੇਲ੍ਹ ਵਾਲੇ ਚੌਂਕ 'ਚ ਆ ਕੇ ਫੜਿਆ ਉਹਨਾਂ ਨੂੰ।
ਅੱਛਾ ਜੀ, ਬਾਈਕ ਤੇ ਸੀਗੇ ਜੀ ਇਹ?
ਇਹ ਬਾਈਕ ਤੇ ਸੀਗੇ ਦੋਨੇ ਨੇ।
ਠੀਕ ਹੈ ਜੀ। ਕਿੰਨਾ ਨੇ ਤੁਸੀਂ ਖੁਦ ਫੜਿਆ ਕਿ ਆਮ ਪਬਲਿਕ ਨੇ ਫੜਿਆ ਜੀ?
ਮੈਂ ਖੁਦ ਫੜਿਆ ਪਹਿਲਾਂ, ਪਹਿਲਾਂ ਮੈਂ ਖੁਦ ਫੜਿਆ ਇਹਨਾਂ ਨੂੰ।
ਅੱਛਾ ਜੀ, ਤੁਸੀਂ ਮਤਲਬ ਕਿ ਸ਼ਾਪ ਤੇ ਕੰਮ ਕਰਦੇ ਜਾਂ ਕੀ ਭਾਜੀ?
ਮੈਂ ਇੱਥੇ ਅੰਦਰ ਕੋਤਵਾਲੀ ਬਾਜ਼ਾਰ 'ਚ ਸ਼ੋਰੂਮ 'ਚ ਕੰਮ ਕਰਨਾ ਬੂਟਾਂ ਦਾ।
ਅੱਛਾ ਜੀ, ਤੇ ਤੁਸੀਂ ਕੀ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਨੂੰ ਕਾਲ ਕੀਤੀ ਹੈ ਜੀ?
ਮੈਂ ਪ੍ਰਸ਼ਾਸਨ ਨੂੰ ਕਾਲ ਨਹੀਂ ਕਰ, ਮਿਲ ਨਹੀਂ ਰਿਹਾ ਨੰਬਰ। ਬਾਕੀ ਇਹ ਸਰ ਬੈਠੇ ਨੇ ਇੱਥੇ, ਕਰਦੇ ਨੇ ਜੋ ਵੀ ਕੁਛ ਨਾ ਕਰਨਾ। ਇਹ ਬੈਠੇ, ਮੈਂ ਤੇ ਬੰਦੇ ਫੜੇ ਹੋਏ ਨੇ, ਕੋਲ ਖੜੇ ਨੇ ਮੇਰੇ ਕੋਲ।
ਅੱਛਾ ਜੀ, ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਭਾਜੀ?
ਮੈਂ ਹੁਣ ਪ੍ਰਸ਼ਾਸਨ ਕੋਲ ਖੜਾ, ਪ੍ਰਸ਼ਾਸਨ ਆਪਣੇ ਆਪ ਦੇਖਦਾ, ਪ੍ਰਸ਼ਾਸਨ ਕੀ ਕਰਦਾ ਦੇਖੋ।
ਮੇਰਾ ਨਾਮ ਗੌਰਵ ਕੁਮਾਰ ਜੀਕੇ ਹੈ ਜੀ।
ਹਾਂਜੀ ਭਾਜੀ, ਕੀ ਮਾਮਲਾ ਕੀ ਇੱਥੇ ਦਾ?
ਮਾਮਲਾ ਭਾਜੀ ਇੱਥੇ ਦੇਖੋ ਚੋਰੀਆਂ ਡਕੈਤੀਆਂ, ਕਿੱਡੀ ਸਰਕਾਰ ਦੀ, ਮੈਂ ਕਹਿੰਦਾ ਕਿੰਨੀ ਢਿੱਲ ਸਰਕਾਰ ਦੀ, ਜਿਹੜਾ ਇੰਨਾ ਲੋਕਾਂ ਦਾ ਬੁਰਾ ਹਾਲ ਆ, ਸ਼ਰੇਆਮ ਲੁੱਟਾਂ ਖੋਹਾਂ ਹੋ ਰਹੀਆਂ।
ਹਾਂਜੀ ਜੀ।
ਮੈਂ ਦੇਖ ਕੇ ਇੱਕ ਰਿਕ ਰੁਕਿਆ ਵਾ, ਆਪਣੇ ਪੰਜਾਬ ਦੇ ਜਿਹੜੇ ਮੁੰਡੇ ਆ ਕਿੰਨੇ ਨਸ਼ੇ ਦੇ ਨਾਲ ਆਪਣੀਆਂ ਧੀਆਂ ਭੈਣਾਂ ਨਾਲ ਲੈ ਕੇ ਚੋਰੀਆਂ ਕਰਦੇ ਪਏ ਨੇ।
ਜੀ
ਇਹ ਤੇ ਸਰਕਾਰ ਨੂੰ ਚਾਹੀਦਾ ਕਿ ਨਸ਼ੇ ਨੂੰ ਪਾਬੰਦੀ ਲਈ ਜਾਵੇ, ਪਰ ਇਹ ਸਰਕਾਰ ਦੀ ਜਿਹੜੀ ਨਾਕਾਮੀ ਆ, ਮੈਂ ਕਹਿੰਦਾ ਇਹ ਸਮਝਦਾ ਇਹ ਗੱਲ ਨੂੰ ਕਿ ਜਿਹੜੇ ਸਰਕਾਰ ਦੇ ਇਹ ਜਿਹੜੇ ਤਰੀਕੇ ਚਲਾਏ ਹੋਏ ਆ ਇਹ ਗਲਤ ਆ।
ਜੀ। ਜੀ। ਜੀ ਜੀ।
ਇਸ ਕਰਕੇ ਮੈਂ ਸਾਰੇ ਭਾਈਆਂ ਨੂੰ ਇਹੀ ਬੇਨਤੀ ਕਰਦਾ ਵਾਂ ਕਿ ਇਹ ਸਰਕਾਰ ਤੋਂ ਬਚੋ, ਬਚ ਕੇ ਆਪਣਾ ਜਿਹੜਾ ਪਰਿਵਾਰ ਜਿਹੜਾ ਪਿੱਛੇ ਬਚਿਆ ਬਚ ਜਾਓ।
ਜੀ। ਜੀ।
ਇਹ ਸਰਕਾਰ ਨੂੰ ਜਿੱਦਾਂ ਆਈ ਸੀ ਇਦਾਂ ਹੀ ਇਹਨਾਂ ਨੂੰ ਤੋੜ ਦਿਓ।
ਜੀ, ਜਿੱਦਾਂ ਕਿ ਤੁਸੀਂ ਦੇਖਦੇ ਹੋ ਭਾਜੀ, ਇੱਥੇ ਨਾਕਾ ਲੱਗਾ ਰਹਿੰਦਾ ਚੌਵੀ ਘੰਟੇ, ਉਹਦੇ ਬਾਵਜੂਦ ਵੀ ਲੁੱਟ ਖੋਹ।
ਭਾਜੀ ਨਾਕਾ ਕੀ ਕਰੋ ਪੁਲਿਸ ਭਾਜੀ, ਕ੍ਰਾਈਮ ਇੰਨਾ ਵੱਧ ਗਿਆ ਵਾ, ਮੈਂ ਕਹਿੰਦਾ ਬੇਹਾਲ। ਕਿੱਥੇ ਐਮਐਲਏ ਸੁੱਤੇ ਪਏ ਆ, ਕਿੱਥੇ ਮੰਤਰੀ ਸੁੱਤੇ ਪਏ ਆ, ਸਿਰਫ ਆਪਣੀਆਂ ਨੋਟਾਂ ਜੇਬਾਂ ਭਰਦੇ ਆ ਤੇ ਆਪਣਾ ਆਮ ਆਦਮੀ ਪਾਰਟੀ ਕਰਕੇ ਜੀ ਮੈਂ ਜੇ ਹਾਂ ਉਹ ਹਾਂ, ਕੁਛ ਵੀ ਨਹੀਂ ਆ ਭਾਜੀ।
ਜੀ। ਜੀ।
ਇਹ ਕੋਈ ਕੰਮ ਨਹੀਂ ਕਰਦੀਆਂ ਭਾਈ ਭਾਈ ਇਹ ਸਰਕਾਰਾਂ ਨਾ ਇਹਨਾਂ ਨੇ ਕਰਨੇ।
ਮਤਲਬ ਕਿ ਸਰਕਾਰਾਂ ਕੋਈ ਕੰਮ ਨਹੀਂ ਕਰ ਰਹੀਆਂ ਤੁਹਾਡਾ। ਜੀ ਜੀ। ਨਾ
ਕੀ ਤੁਹਾਡਾ?
ਸਾਗਰ ਭਾਈ।
ਇਹ ਤੁਹਾਨੂੰ ਕਹਿ ਰਹੇ ਆ ਫੋਨ ਖੋਇਆ, ਆਰੋਪ ਲਾ ਰਹੇ ਤੁਹਾਡੇ ਉੱਤੇ।
ਕੌਣ ਭਾਈ?
ਆਹ ਕਹਿ ਰਹੇ ਤੁਹਾਡੇ ਸਾਹਮਣੇ ਖੋਇਆ ਫੋਨ।
ਭਾਜੀ ਮੇਰੇ ਤਿੰਨ
ਹਾਂਜੀ ਭਾਜੀ।
ਕਿਉਂ ਖੋਨੇ ਫੋਨ?
ਗਲਤੀ ਹੋ
ਨਹੀਂ ਖੋਨੇਗਾ ਤੋਂ
ਗਲਤੀ ਹੋ ਗਈ ਭਾਈ।
ਗਲਤੀ ਤਾਂ ਹੋ ਗਈ।
ਗਲਤੀ ਹੋ ਗਈ।
ਫੋਨ ਖੋਲ, ਨਸ਼ਾ ਕਰਦੇ ਹੋ ਕੋਈ ਹੈ?
ਕਾਲਾ ਨਸ਼ਾ ਕਰਦਾ?
ਕਿਹੜਾ ਨਸ਼ਾ ਕਰਦੇ ਹੋ?
ਚਿੱਟਾ ਪੀਂਦਾ।
ਚਿੱਟਾ ਪੀਂਦੇ ਹੋ?
ਚਿੱਟਾ ਪੀਂਦੇ ਹੋ? ਕਿੱਥੋਂ ਲੈਣੇ ਚਿੱਟਾ?
ਹਾਂਜੀ।
ਦੋਨੇ ਜਣੇ ਪੀਂਦੇ ਚਿੱਟਾ?
ਨਹੀਂ, ਮੈਂ ਪੀਂਦਾ, ਮੈਨੂੰ ਆਪਣਾ ਉਹ ਮੇਰੇ ਨਾਲ ਹੀ ਰਹਿੰਦੇ,
ਉਹ ਕੀ ਲੱਗਦੇ ਤੁਹਾਡੇ?
ਕੌਣ ਹੈ?
ਕੀ ਲੱਗਦੇ ਤੁਹਾਡੇ?
ਮੇਰੇ ਭਾਬੀ ਲੱਗਦੇ।
ਭਾਬੀ ਲੱਗਦੇ ਆ। ਤੇ ਨਾਲ ਉਹ ਵੀ ਵਾਰਦਾਤਾਂ ਕਰਦੇ ਲੁੱਟਾਂ ਖੋਹਾਂ, ਤੇ ਉਹ ਕਾਹਤੋਂ ਆਏ ਤੁਹਾਡੇ ਨਾਲ?
ਨਹੀਂ ਜੀ ਭਾਜੀ।
ਭਾਜੀ ਮੈਂ ਨਾਲ ਆਈ ਸੀ ਦਵਾਈ ਲੈਣ, ਮੈਨੂੰ ਨਹੀਂ ਪਤਾ।
ਫੇਸ ਕਵਰ ਕਰੋ, ਫੇਸ ਕਵਰ ਕਰੋ ਪਹਿਲਾਂ।
ਫੇਸ ਕਵਰ ਕਰੋ ਤੁਸੀਂ ਆਪਣਾ।
ਮੈਂ ਭਾਜੀ ਦਵਾਈ ਲੈਣ ਆਈ ਸੀ ਨਾਲ।
ਕੀ ਨਾਮ ਕੀ ਤੁਹਾਡਾ?
ਮੇਰਾ ਨਿਸ਼ਾ ਸ਼ਾਲੂ।
ਨਿਸ਼ਾ ਚਾਲੂ।
ਸ਼ਾਲੂ।
ਕੀ ਗੱਲਬਾਤ ਕੀ ਹੋਈ ਆ, ਕਿਉਂ ਤੁਹਾਨੂੰ ਫੜਿਆ ਇੱਥੇ?
ਸਰ ਇਹ ਨਾ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਵੀ ਫੋਨ ਨੂੰ ਇਹਨੇ ਹੱਥ ਮਾਰਿਆ ਤੇ ਮੈਨੂੰ ਨਹੀਂ ਪਤਾ ਕਿ ਇਹਨੇ ਫੋਨ ਨੂੰ ਹੱਥ ਮਾਰਿਆ।
ਉੱਚੀ ਬੋਲੋ ਥੋੜਾ। ਹਾਂ,
ਮੈਂ ਤੇ ਬਾਜ਼ਾਰ ਆਈ ਸੀ ਦਵਾਈ ਲੈਣ ਇੱਥੋਂ ਤੇ
ਆ ਤੁਹਾਨੂੰ ਪਤਾ ਨਹੀਂ ਇਹਨੇ ਫੋਨ ਨੂੰ ਹੱਥ ਮਾਰਿਆ, ਤੁਸੀਂ ਪਿੱਛੇ ਬੈਠੇ, ਤੁਹਾਨੂੰ ਪਤਾ ਹੀ ਨਹੀਂ ਲੱਗਾ। ਦਵਾਈ ਕਿੱਥੇ, ਕਿਹੜੀ ਦਵਾਈ ਲਈ ਦਿਖਾਓ।
ਦਵਾਈ ਲੈਣੀ ਸੀਗੀ ਅਜੇ ਮੈਂ।
ਕਿੱਥੋਂ ਲੈਣੀ ਸੀ ਦਵਾਈ?
ਆਹ ਨਾਲ ਜਿਹੜਾ ਨਾਰੀ ਨਿਕੇਤਨ ਹੈਗਾ ਵਾ, ਜਿਹੜਾ ਨਾਰੀ ਨਿਕੇਤਨ ਇੱਥੇ ਹੈ ਨੀ, ਹੋਮੋਪੈਥਿਕ ਦੀ ਦਵਾਈ
ਹਾਂਜੀ, ਕੌਣ ਦਿੰਦਾ ਹੋਵੇ ਪੈਸੇ? ਕਾਹਦੀ ਪ੍ਰੋਬਲਮ ਆ ਤੁਹਾਨੂੰ?
ਪ੍ਰੋਬਲਮ ਮੇਰੇ ਨਾਲ ਲੱਤਾਂ ਤੇ ਨੀਲ ਪੈਂਦੇ ਆ।
ਕੀ ਕਹਿੰਦੇ?
ਨੀਲ ਪੈਂਦੇ ਆ।
ਉਹ ਕਿੱਦਾਂ ਕਹਿੰਦੇ ਚਿੱਟਾ ਲਾਉਂਦੇ ਆ?
ਨਹੀਂ, ਮੈਂ ਚਿੱਟਾ
ਮੈਂ ਨਹੀਂ।
ਉਹ ਭਾਈ ਕਹਿੰਦੇ।
ਲਾਉਂਦਾ ਭਾਈ, ਮੈਂ ਆਪਣੀ ਗੱਲ ਕਰਦਾ।
ਤੇ ਤੁਹਾਨੂੰ ਪਤਾ, ਤੁਹਾਨੂੰ ਸ਼ਰਮ ਹੀ ਆਣੀ ਥੋੜੀ ਜਿਹੀ, ਭਾਬੀ ਤੁਹਾਡੇ ਨਾਲ ਆ ਤੇ ਮਗਰੋਂ ਤੁਸੀਂ ਲੁੱਟਾਂ ਖੋਹਾਂ ਕਰੀ ਜਾਂਦੇ ਹੋ। ਤੁਸੀਂ ਰਲੇ ਹੋ ਦੋਨੇ ਜਾਣੇ।
ਕੀ ਕਿੱਥੇ ਰਹਿੰਦੇ, ਕਿੱਥੇ ਭਾਈ ਆਪਾਂ?
ਬਸਤੀ ਦਾਨਿਸ਼ਮੰਦਾ ਭਾਈ।
ਬਸਤੀ ਦਾਨਿਸ਼ਮੰਦ ਰਹਿੰਦੇ ਹੋ?
ਦਾਨਸ਼ਮੰਦਾ ਕਿੱਥੇ ਕਰਕੇ ਰਹਿੰਦੇ ਹੋ?
ਕਿੱਥੇ ਕਰਕੇ?
ਨਿਊ ਸ਼ਿਵਾਜੀ ਨਗਰ।
ਕੀ ਨਾਮ ਹੈ ਬਾਪ?
ਨਾਮ ਕੀ ਆਪਣਾ?
ਘਰ ਦਾ ਨਾਮ ਕੀ ਕੀ ਆ?
ਤੇ ਮੇਰੇ ਡੈਡੀ ਦਾ ਨਾਂ ਰਾਮ ਲਵਾਇਆ ਜੀ।
ਪਤਾ ਉਹਨਾਂ ਨੂੰ ਲੁੱਟਾਂ ਖੋਹਾਂ ਕਰਦੇ ਹੋ ਹੈ? ਤੁਹਾਡੀ ਵੀਡੀਓ ਦੇਖਣ ਉਹਨਾਂ ਨੂੰ ਕੀ ਮਹਿਸੂਸ ਹੋਇਆ ਤੁਸੀਂ ਲੁੱਟਾਂ ਖੋਹਾਂ ਕਰ ਰਹੇ ਹੋ? ਤੇ ਵੈਸੇ ਬੜੀ ਵਧੀਆ ਗੱਲ ਆ, ਲੁੱਟਾਂ ਖੋਹਾਂ ਕਰਨੀ ਵਧੀਆ ਗੱਲ ਆ। ਠੀਕ ਆ। ਮੌਕੇ ਤੇ ਹੁਣ ਫੜਿਆ ਗਿਆ, ਮੋਬਾਈਲ ਮਿਲ ਗਿਆ?
ਮੌਕੇ ਤੇ ਫੜਿਆ ਗਿਆ ਤੇ ਆਪਾਂ ਥਾਣੇ ਲੈ ਕੇ ਚੱਲੇ ਆ।
ਥਾਣੇ ਲੈ ਕੇ ਚੱਲੇ? ਕਿਹੜੇ ਥਾਣੇ ਲੈ ਕੇ ਚੱਲੇ ਹੋ?
ਤਿੰਨ ਨੰਬਰ ਡਿਵੀਜ਼ਨ, ਏਐਸਆਈ ਵਿਜੇ ਕੁਮਾਰ।
ਕੀ ਨਾਮ ਸਰ ਤੁਹਾਡਾ? ਕਿਹੜੇ ਥਾਣੇ ਤੋਂ?
ਆਪਾਂ ਪੀਸੀਆਰ ਤੋਂ।
ਪੀਸੀਆਰ। ਸੋ ਦੇਖ ਸਕਦੇ ਹੋ ਕਿ ਪੀਸੀਆਰ ਤੇ।